ਭਾਊ ਸਤਿ ਸ੍ਰੀ ਅਕਾਲ। ਕੱਲ੍ਹ ਵੀ ਆਪਾਂ ਵੀਡੀਓ ਪਾਈ ਸੀ ਸਦਾਮ ਹੁਸੈਨ ਦੀ, ਤੇ ਅੱਜ ਫੇਰ ਆਪਾਂ ਤੁਹਾਨੂੰ ਦੱਸਦੇ ਆਂ, ਅਮਰੀਕਾ ਜਿਹੜਾ ਸੀ ਨਾ, ਉਹ ਚਾਹੁੰਦਾ ਸੀ ਕਿ ਗੈਸ ਤੇ ਤੇਲ ਇਰਾਕ ਦਾ ਜਿਹੜਾ, ਉਹਦੇ ਤੇ ਮੇਰਾ ਕਬਜ਼ਾ ਹੋਵੇ। ਇੱਕ ਕਾਰਨ ਇਹ ਸੀ ਇਰਾਕ ਨੂੰ ਬਰਬਾਦ ਕਰਨ ਦਾ, ਉੱਥੋਂ ਦੀ ਸਰਕਾਰ ਬਰਬਾਦ ਕਰਨ ਦਾ। ਦੂਜਾ ਕਾਰਨ ਇਹ ਸੀ ਕਿ ਇਰਾਕ ਦਾ ਸਦਰ ਸਦਾਮ ਹੁਸੈਨ, ਜਿਵੇਂ ਆਪਣਾ ਪ੍ਰਧਾਨ ਮੰਤਰੀ ਹੁੰਦਾ ਨਾ, ਤੇ ਅਰਬੀ ਦੇਸ਼ਾਂ 'ਚ ਉਹਨਾਂ ਨੂੰ ਸਦਰ ਕਹਿ ਦਿੰਦੇ, ਪਾਕਿਸਤਾਨ 'ਚ ਵੀ ਜਿਹੜਾ ਪ੍ਰਧਾਨ ਮੰਤਰੀ ਉਹਨੂੰ ਸਦਰ ਕਹਿ ਦਿੰਦੇ ਆ। ਉਹ ਜਿਹੜਾ ਇਰਾਕ ਦਾ ਸਦਰ ਸਦਾਮ ਹੁਸੈਨ ਸੀ ਨਾ, ਅਮਰੀਕਾ ਨੂੰ ਆਂਹਦਾ ਸੀ ਕਿ ਤੂੰ ਕੱਲੇ ਇਰਾਕ ਦੀ ਗੱਲ ਕਰ, ਇਰਾਕ ਦੇ ਹਿੱਤਾਂ ਦੀ ਗੱਲ ਕਰ, ਜਿਹੜੇ ਦੂਜੇ ਅਰਬੀ ਦੇਸ਼ ਆ ਨਾ, ਜਿਹੜੇ ਮੁਸਲਮ ਦੇਸ਼, ਉਹਨਾਂ ਦੇ ਹਿੱਤਾਂ ਬਾਰੇ ਤੂੰ ਨਾ ਖਿਆਲ ਰੱਖ। ਇਹ ਵੀ ਗੱਲ ਉਹਨੂੰ ਚੁੱਭਦੀ ਸੀ। ਦੂਜਾ ਕਾਰਨ ਇਹ। ਤੀਜਾ ਕਾਰਨ ਯੂਰੋ ਤੇ ਡਾਲਰ ਦੀ ਲੜਾਈ, ਇਹ ਅੱਜ ਵੀ ਚੱਲ ਰਹੀ ਜੇ। ਅਮਰੀਕਾ ਨੂੰ ਹਮੇਸ਼ਾ ਹੀ ਡਰ ਰਿਹਾ ਕਿ ਜੇ ਕਿਤੇ ਵਪਾਰ ਡਾਲਰ ਦੇ ਕਬਜ਼ੇ ਚੋਂ ਨਿਕਲ ਗਿਆ, ਯੂਰੋ ਦੇ ਕਬਜ਼ੇ 'ਚ ਆ ਗਿਆ, ਤੇ ਸਾਡੇ ਪੱਲੇ ਕੱਖ ਨਹੀਂ ਰਹਿਣਾ, ਅਸੀਂ ਨੰਬਰ 1 ਨਹੀਂ ਰਹਿਣਾ। ਇੱਥੋਂ ਹੀ ਕਲੇ ਦਾ ਮੁੱਢ ਜਿਹੜਾ ਬੱਝਾ, ਕਿਉਂਕਿ ਸਦਰ ਸਦਾਮ ਹੁਸੈਨ ਰੂਸ ਨੂੰ ਯੂਰੋ ਦੇ ਹਿਸਾਬ ਨਾਲ ਤੇਲ ਦੇਣਾ ਮੰਨ ਗਿਆ ਸੀ, ਨਹੀਂ ਤੇ ਸਾਰੇ ਵਿਸ਼ਵ ਵਿੱਚ ਤੇਲ ਦੀ ਖਰੀਦ ਡਾਲਰ ਦੇ ਹਿਸਾਬ ਨਾਲ ਹੁੰਦੀ ਆ, ਤਾਂ ਹੀ ਡਾਲਰ ਦਾ ਭਾਅ ਜ਼ਿਆਦਾ, ਡਾਲਰ ਦੀ ਮੰਗ ਜ਼ਿਆਦੀ ਆ। ਸੋ ਵੀਰਿਓ, 1990 ਤੋਂ ਹੀ ਅਮਰੀਕਾ ਦੀਆਂ ਜਿੰਨੀਆਂ ਗੌਰਮੈਂਟਾਂ ਆਈਆਂ, ਚਾਹੇ ਉਹ ਕਲਿੰਟਨ ਸੀ, ਚਾਹੇ ਜੂਨੀਅਰ ਬੁਸ਼, ਜਿਹੜਾ ਵੀ ਆਇਆ ਨਾ, ਚਾਹੇ ਉਹ ਟਰੰਪ ਸੀ, ਉਹਨਾਂ ਸਾਰਿਆਂ ਦੀ ਅੱਖ ਇਰਾਕ ਦੇ ਤੇਲ ਉੱਤੇ ਸੀ। ਤੇ ਉਹ ਇਰਾਕ ਨੂੰ ਦਬਾਉਣ ਦੇ ਲਈ ਹਰ ਇੱਕ ਉਹ ਕੁਝ ਕਰਨ ਨੂੰ ਤਿਆਰ ਸੀ ਜੋ ਵੀ ਉਹ ਕਰ ਸਕਦੇ। ਜਿਵੇਂ ਇੱਕ ਮਾੜੇ ਬੰਦੇ ਨੂੰ ਤਕੜਾ ਬੰਦਾ ਦਬਾਉਣ ਲਈ ਹਰ ਇੱਕ ਹੀਲਾ ਵਰਤਦਾ। ਸਾਰੇ ਦੇਸ਼ਾਂ ਨੂੰ ਉਹਨਾਂ ਆਪਣੀ ਹਾਂ 'ਚ ਹਾਂ ਮਿਲਾਉਣ ਲਈ ਮਜਬੂਰ ਕੀਤਾ, ਕਿਸੇ ਨੂੰ ਅੱਖਾਂ ਵਿਖਾ ਕੇ, ਕਿਸੇ ਨੂੰ ਧਨ ਦੇ ਕੇ। ਇੱਥੋਂ ਤੱਕ ਕਿ ਇਰਾਕ ਦੇ ਵਿੱਚ 13 ਸਾਲ ਜਾਸੂਸੀ ਕੀਤੀ ਆ ਅਮਰੀਕਾ ਨੇ ਰਸਾਇਣਕ ਹਥਿਆਰਾਂ ਦਾ ਨਿਰੀਖਣ ਕਰਨ ਵਾਸਤੇ। ਹਾਲਾਂਕਿ ਸਦਰ ਸਦਾਮ ਹੁਸੈਨ ਨੇ ਕਈ ਵਾਰ UNO ਦੇ ਵਿੱਚ ਟੀਮਾਂ ਸੱਦ ਕੇ ਦਿਖਾਇਆ ਸੀ ਕਿ ਮੇਰੇ ਕੋਲ ਕੋਈ ਮਾਰੂ ਹਥਿਆਰ ਨਹੀਂ ਹੈਗੇ, ਸਿਰਫ ਮੈਂ ਆਪਦੀ ਸੇਫਟੀ ਲਈ ਹਥਿਆਰ ਬਣਾਏ ਜਿਹੜੇ। ਪਰ ਅਮਰੀਕਾ ਨੇ 13 ਸਾਲ ਉਹਦੇ ਵਿਗਿਆਨਕ, ਉਹਦੇ ਫੌਜ ਦੇ ਕਮਾਂਡਰ, ਹਰ ਇੱਕ ਬੰਦੇ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਤੇ ਖਰੀਦੇ ਵੀ। ਸਦਾਮ ਹੁਸੈਨ ਨਹੀਂ ਹਾਰਿਆ, ਉਹਨੂੰ ਹਰਾਇਆ ਗਿਆ। ਆਉਣ ਵਾਲੀਆਂ ਵੀਡੀਓ ਵਿੱਚ ਸਾਰੀ ਗੱਲਬਾਤ ਖੋਲ੍ਹ ਕੇ ਕਰਾਂਗੇ, ਜੇ ਫੇਸਬੁੱਕ ਨੇ ਵੀਡੀਓ ਚੱਲਣ ਦਿੱਤੀਆਂ ਤੇ। ਚੰਗੀ ਲੱਗੀ ਸ਼ੇਅਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ।